ਇੱਧਰ ਨੂੰ ਇੱਧਰ ਨੂੰ ਹੈਂਗਿੰਗ
ਹਾਂ,
ਉਧਰ ਹੈ ਤਾਂ ਉਧਰ ਬਾਜੂ, ਉਧਰ ਉਧਰ ਨੂੰ ਪਾਸੇ ਕਰ
ਥੋੜੀ।
ਤੁਸੀਂ ਉਹਨਾਂ ਦੇ ਪਿੱਛੇ ਹੋ ਜਾਓ।
ਰੋਜ਼ਾਨਾ ਤੌਰ ਤੇ ਵੱਖ-ਵੱਖ ਜਗ੍ਹਾ ਤੇ ਕਈ ਤਰ੍ਹਾਂ ਦੇ ਰੇਡ ਤੇ ਕਈ ਤਰ੍ਹਾਂ ਦੇ ਕਾਸੋ ਆਪਰੇਸ਼ਨ ਜਿਹੜੇ ਚੱਲ ਰਹੇ ਨੇ। ਅਸਲ ਸੱਤ ਪੰਜ ਨੂੰ ਇੱਕ ਪਰਚਾ ਰਜਿਸਟਰਡ ਹੋਇਆ ਸੀਗਾ ਸੁਖਵਿੰਦਰ ਅ, ਇਕਬਾਲ ਸਿੰਘ ਤੇ। ਮੈਂ ਸ- ਦੁਬਾਰਾ ਰਿਪੀਟ ਕਰ ਰਿਹਾ ਕਿ ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਐਫ ਆਰ ਨੰਬਰ ਛੱਬੀ ਇਕਬਾਲ ਸਿੰਘ ਤੇ ਦਰਜ ਹੁੰਦੀ ਹੈ। ਇਕਬਾਲ ਸਿੰਘ ਜਗਜੀਤਪੁਰਾ, ਥਾਣਾ ਸਹਿਣੇ ਦਾ ਰਹਿਣ ਵਾਲਾ ਹੈ। ਤਾਂ ਉਹ ਹੈਰੋਇਨ ਪੀਣ ਦਾ ਆਦੀ ਹੋ ਚੁੱਕਾ ਸੀਗਾ। ਜਦੋਂ ਉਹਨੇ ਦੱਸਿਆ ਕਿ ਮੈਂ ਮਜਬੂਰ ਹੋ ਗਿਆ, ਇਸ ਚੀਜ਼ ਤੋਂ ਤੰਗ ਆ ਗਿਆ, ਤਾਂ ਉਹਨੇ ਸਾਡੇ ਐਸਐਚਓ ਸਹਿਣੇ ਨਾਲ ਗੱਲ ਕੀਤੀ, ਡੀਐਸਪੀ ਸਾਹਿਬ ਸਾਡੇ ਤਪਾ ਨੇ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਇਸ ਦਲਿੱਦਰ ਚੋਂ ਨਿਕਲਣਾ ਚਾਹੁੰਦਾ। ਤਾਂ ਇਹਨਾਂ ਨੇ ਫਿਰ ਡੀ ਐਡਿਕਸ਼ਨ ਸੈਂਟਰ 'ਚ ਉਹਨੂੰ ਉਹਦੇ 'ਚ ਭਰਤੀ ਕਰਾਇਆ, ਉਹਦੇ 'ਚ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਤਾਂ ਅਸਲ ਕਹਿੰਦਾ ਵੀ ਜਿਹੜੀ ਮੇਰੀ ਜ਼ਿੰਦਗੀ ਖਰਾਬ ਕਰਨ ਵਾਲੇ ਲੋਕ ਸੀਗੇ, ਜਿਹੜੇ ਉਹਨੂੰ ਮਿਲ ਗਏ, ਜਿਹਦੇ 'ਚ ਸੁਖਵਿੰਦਰ ਕੌਰ ਸੀਗੀ, ਇਹ ਹੈਗੀ ਪਤਨੀ ਮੁੰਦਰੀ ਦੀ। ਸੁਖਵਿੰਦਰ ਕੌਰ ਇਹਦਾ ਪੂਰਾ ਨਾਮ ਹੈ ਔਰ ਏਲੀਅਸ ਸੋਨੀ, ਏਲੀਅਸ ਮਨਪ੍ਰੀਤ, ਪਤਨੀ ਹੈਗੀ ਮਨਜਿੰਦਰ ਸਿੰਘ ਏਲੀਅਸ ਮੁੰਦਰੀ ਦੀ। ਉਸ ਤੋਂ ਬਾਅਦ ਇਹਦੀ ਸੱਸ ਸੀਗੀ ਜਸਵੀਰ ਕੌਰ, ਪਤਨੀ ਗੁਰਜੰਟ ਸਿੰਘ, ਔਰ ਮਨਜਿੰਦਰ ਸਿੰਘ ਏਲੀਅਸ ਮੁੰਦਰੀ, ਪੁੱਤਰ ਗੁਰਜੰਟ ਸਿੰਘ। ਇਹ ਮਤਲਬ ਤਿੰਨਾਂ ਦਾ ਕੰਮ ਸੀਗਾ ਕਿ ਇਹਦੀ ਜਿਹੜੀ ਅਮ, ਸੁਖਵਿੰਦਰ ਕੌਰ ਹੈ, ਇਹਦਾ ਕੰਮ ਸੀਗਾ ਕਿ ਟੈਲੀਫੋਨ ਤੇ, ਮੋਬਾਈਲ ਤੇ ਲੋਕਾਂ ਨਾਲ ਸੰਪਰਕ ਕਰਨਾ। ਉਸ ਤੋਂ ਬਾਅਦ ਜਿਹੜੀ ਇਹਦੀ ਸ- ਇਹ ਸੁਖਵਿੰਦਰ ਕੌਰ ਦੀ ਪੁੱਛਗਿੱਛ ਤੇ ਆਇਆ। ਫਿਰ ਕੱਲ ਉਹਨਾਂ ਨੂੰ ਸਾਡੇ ਐਸਐਚਓ ਦੀ ਟੀਮ ਨੇ ਉਨੱਤੀ ਸੈਕਸ਼ਨ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ ਸੌ ਗ੍ਰਾਮ ਹੈਰੋਇਨ, ਸੁਖਵਿੰਦਰ ਕੌਰ ਦੇ ਦੱਸਣ ਮੁਤਾਬਕ ਕਿ ਮੇਰੀ ਸੱਸ ਜਿਹੜੀ ਹੈ ਜਸਵੀਰ ਕੌਰ, ਉਹ ਦੇਣ ਲੈਣ ਦਾ ਜਿਹੜਾ ਸੀਗਾ ਸਮਾਨ ਹੈਰੋਇਨ ਦਾ, ਉਹ ਕੰਮ ਕਰ ਰਹੀ ਸੀ, ਵੀ ਮੈਂ ਟੈਲੀਫੋਨ ਤੇ ਸੰਪਰਕ ਕਰਦੀ ਹਾਂ, ਮੇਰੀ ਸੱਸ ਜਸਵੀਰ ਕੌਰ ਇਹ ਛੋਟੀਆਂ ਪੂੜੀਆਂ ਬਣਾ ਕੇ, ਬਿੱਟ ਬਣਾ ਕੇ, ਗ੍ਰਾਮਾਂ 'ਚ ਬਣਾ ਕੇ ਇਹ ਅੱਗੇ ਸਪਲਾਈ ਕਰਦੀ ਹੈ। ਉਸ ਦੀ ਘਰ ਦੀ ਤਲਾਸ਼ੀ ਤੋਂ ਇਹਨਾਂ ਨੂੰ ਉਹਦੇ ਪੱਲੇ ਉਹਦੇ ਹ- ਅ, ਜਸਵੀਰ ਦੇ ਜਸਵੀਰ ਕੌਰ ਦੇ ਕੋਲੋਂ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ, ਪੱਚੀ ਹਜ਼ਾਰ ਡਰੱਗ ਮਨੀ ਨਾਲ ਬਰਾਮਦ ਹੋਈ, ਦੋ ਮੋਬਾਈਲ ਨਾਲ ਬਰਾਮਦ ਹੋਈ। ਤੇ ਇਸ ਦਾ ਜਿਹੜਾ ਲੜਕਾ ਸੀ ਮਨਜਿੰਦਰ ਸਿੰਘ ਇਹ ਸਮੁੰਦਰੀ, ਉਹ ਮੌਕੇ ਤੋਂ ਫਰਾਰ ਸੀਗਾ। ਔਰ ਵੱਡੀ ਗੱਲ ਇਹਦੇ 'ਚ ਇਹ ਸੀਗੀ ਕਿ ਜਿਹੜਾ ਗੁਰਜੰਟ ਸਿੰਘ ਹੈ, ਇਹਦਾ ਦਾ ਪਿਓ, ਯਾਨੀ ਕਿ ਜਸਵੀਰ ਕੌਰ ਦਾ ਘਰ ਵਾਲਾ, ਉਹ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ ਗੋਲੀਆਂ ਦੇ ਕੰਮ ਦੇ ਵਿੱਚ। ਉਹ ਪਹਿਲਾਂ ਗੋਲੀਆਂ ਨਸ਼ਾ ਵੇਚਣ ਦਾ ਕੰਮ ਕਰਦਾ ਸੀ ਐਨਡੀਪੀਐਸ ਦੇ ਐਕਟ ਦੇ ਵਿੱਚ ਹੀ। ਤੇ ਇਹਨਾਂ ਦੇ ਮ- ਪਰਿਵਾਰ ਵਿੱਚ ਪਹਿਲਾਂ ਹੀ ਕਾਫੀ ਪਰਚੇ ਰਜਿਸਟਰਡ ਹੋਏ ਹੋਏ ਨੇ। ਤਾਂ ਇਹ ਮਤਲਬ ਆਦਤਨ ਤੌਰ ਤੇ ਹੀ ਇਸ ਕੰਮ ਦੇ ਵਿੱਚ ਪ੍ਰੋਫੈਸ਼ਨਲ ਸੀਗੇ। ਇਹ ਪਿੰਡ ਹੈਗਾ ਜੀ ਜਗਜੀਤਪੁਰਾ, ਸੱਸ ਨੂੰਹ ਹੈ ਇਹ। ਸੱਸ ਤੇ ਸ- ਸੱਸ ਜਿਹੜੀ ਜਸਵੀਰ ਕੌਰ ਆ, ਉਹ ਤੇ ਵੀ ਤਿੰਨ ਪਰਚੇ ਪਹਿਲਾਂ ਹੀ ਰਜਿਸਟਰਡ ਆ।
ਸਰ, ਇਹਦੇ 'ਚ ਕੋਈ ਅਹ, ਜਿਹੜੇ ਅਹ, ਨਸ਼ਾ ਲੈਣ ਵਾਲੇ ਨੇ ਮਰੀਜ਼ ਟਾਈਪ, ਉਹ ਵੀ ਕੋਈ ਡਿਟੇਨ ਕੀਤੇ ਜਾਂ ਉਹਨਾਂ ਦੇ ਇਲਾਜ ਲਈ ਵੀ ਕੋਈ?
ਜੀ, ਹਲੇ ਇਹ ਕੱਲ ਫੜੇ ਨੇ, ਹੁਣ ਉਹਨਾਂ ਦੀ ਅੱਜ ਪੇਸ਼ੀ ਹੈ, ਕੋਰਟ 'ਚ ਪੇਸ਼ ਕਰਨੇ ਨੇ, ਉਹ ਜਾ ਰਹੇ ਨੇ ਸਾਡੀ ਟੀਮ। ਉਸ ਤੋਂ ਬਾਅਦ ਦੁਬਾਰਾ ਪੁੱਛਗਿੱਛ ਹੋਏਗੀ, ਜੋ ਹੋਰ ਕੋਈ ਵੀ ਸਾਹਮਣੇ ਆਏਗਾ ਉਹਨਾਂ ਨਾਲ ਵੀ ਇਹੀ ਤਰੀਕੇ ਨਾਲ ਉਹਨਾਂ ਨਾਲ ਗ੍ਰਿਫਤਾਰੀ ਕੀਤੀ ਜਾਊਗੀ, ਕਿਸੇ ਕਿਸਮ ਦੀ ਕੋਈ ਢਿੱਲ ਨਹੀਂ ਕੀਤੀ ਜਾਊਗੀ।
ਸਰ, ਜਿਹੜੀ ਅੱਗੇ ਪੜਤਾਲ
ਬਿਲਕੁਲ ਬਿਲਕੁਲ, ਜਿਵੇਂ ਹੁਣੇ ਫੜੇ ਗਏ ਨੇ ਸਪਲਾਈ ਲਾਈਨ 'ਚ, ਇਹ ਵੀ ਸਪਲਾਈ ਲਾਈਨ 'ਚ ਹੀ ਆਏ ਨਾ, ਇਸੇ ਤਰ੍ਹਾਂ ਬਾਕੀ ਵੀ ਸਪਲਾਈ ਲਾਈਨ 'ਚ ਆਉਣਗੇ, ਆਉਣਗੇ ਆਉਣਗੇ। ਯੁੱਧ ਨਸ਼ਿਆਂ ਵਿਰੁੱਧ ਔਰ ਇੱਕ ਬਹੁਤ ਵਧੀਆ ਉਪਰਾਲਾ ਵੀ ਹੈ ਤੇ ਨਾਲੇ ਇੱਕ ਬਹੁਤ ਵਧੀਆ ਸਮਾਂ ਹੈ। ਜਿਹੜੇ ਬੰਦੇ ਪੀਣ ਦੇ ਆਦੀ ਹੋ ਗਏ, ਉਹ ਦਿਲੋਂ ਛੱਡਣਾ ਚਾਹੁੰਦੇ ਆ, ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਬਣਾਏ ਗਏ ਨੇ। ਸਾਡੀ ਐਡਮਿਨਿਸਟ੍ਰੇਸ਼ਨ ਸਾਰੀ ਇਸ ਕੰਮ ਤੇ ਲੱਗੀ ਹੈ, ਸਰਕਾਰ ਦੇ ਆਦੇਸ਼ਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ। ਜਿਹੜਾ ਵੀ ਛੱਡਣਾ ਚਾਹੁੰਦਾ, ਈਵਨ ਤੁਹਾਡੇ ਵੀ ਕੋਈ ਧਿਆਨ ਚਾਹੁੰਦਾ, ਸਗੋਂ ਸਾਡੇ ਨਾਲ ਸੰਪਰਕ ਕਰਾਓ, ਅਸੀਂ ਜੋ ਉਹਦੇ ਵਾਸਤੇ ਹੋ ਸਕਦਾ ਬੈਸਟ ਅਪਰਚੁਨਿਟੀਜ਼ ਉਹਦੇ ਵਾਸਤੇ ਹੈਗੀਆਂ, ਹਰ ਤਰ੍ਹਾਂ ਦੇ ਅਸੀਂ ਸਹਿਯੋਗ ਦੇਵਾਂਗੇ।
ਔਰ।